ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਚੋਣਾਂ ਲਈ ਜਦੋਂ ਨਾਮਜ਼ਦਗੀ ਭਰੀ ਜਾ ਰਹੀ ਸੀ, ਉਸ ਵੇਲੇ ਸੁਖਬੀਰ ਸਿੰਘ ਬਾਦਲ ਅਤੇ ਅਕਾਲੀ ਦਲ ਦੇ ਲੀਡਰਾਂ ਨੇ ਗੰਭੀਰ ਇਲਜ਼ਾਮ ਲਗਾਏ ਔਰ ਗੰਭੀਰ ਇਲਜ਼ਾਮ ਲੱਗੇ ਪੁਲਿਸ ਦੇ ਉੱਤੇ। ਖਾਸ ਤੌਰ ਦੇ ਉੱਤੇ ਪਟਿਆਲਾ ਪੁਲਿਸ ਨੂੰ ਲੈ ਕੇ ਇੱਕ ਆਡੀਓ ਸੁਖਬੀਰ ਸਿੰਘ ਬਾਦਲ ਜਾਰੀ ਕਰਦੇ ਹੈ, ਇੱਕ ਕਥਿਤ ਆਡੀਓ ਜਿਹੜੀ ਪਟਿਆਲਾ ਪੁਲਿਸ ਦੇ ਨਾਲ ਸੰਬੰਧਿਤ ਦੱਸੀ ਗਈ, ਜਿਸ ਦੇ ਮੱਦੇਨਜ਼ਰ ਬਹੁਤ ਸਾਰੇ ਇਲਜ਼ਾਮ ਪੁਲਿਸ ਦੇ ਉੱਤੇ ਲਾਏ ਗਏ। ਹੁਣ punjab police ਦਾਅਵਾ ਕਰ ਰਹੀ ਹੈ ਕਿ ਉਹ ਆਡੀਓ AI generated ਹੋ ਸਕਦੀ ਹੈ ਔਰ ਉਸੇ ਚੀਜ਼ ਦੇ ਮੱਦੇਨਜ਼ਰ ਇੱਕ FIR ਵੀ ਦਰਜ ਕੀਤੀ ਗਈ ਹੈ, ਜਿਸ FIR ਦੇ ਬਿਨਾਹ ਦੇ ਉੱਤੇ ਹੁਣ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਸਮੇਤ 6 ਜਣਿਆਂ ਨੂੰ ਇਨ ਟੋਟਲ SIT ਦੇ ਵੱਲੋਂ ਪੁੱਛਤਾਛ ਲਈ ਬੁਲਾਇਆ ਗਿਆ। ਅੱਜ ਉਹਨਾਂ ਨੇ ਪੇਸ਼ ਹੋਣਾ ਹੈ, ਸੰਮਨ ਜਾਰੀ ਕੀਤੇ ਗਏ ਆ ਔਰ ਇਹਨਾਂ ਸੰਮਨਾਂ ਦੇ ਮੱਦੇਨਜ਼ਰ ਅੱਜ ਪੜਤਾਲ ਹੋਵੇਗੀ। ਹੁਣ ਦੇਖਣ ਦੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਅਤੇ ਬਾਕੀ ਦੇ ਪੰਜ ਲੋਕ ਜਿਹੜੇ ਨੇ, ਉਹ ਇਸ ਪੜਤਾਲ ਦੇ ਵਿੱਚ ਸ਼ਾਮਲ ਹੋਣਗੇ ਜਾਂ ਨਹੀਂ। ਇਸ ਪੜਤਾਲ ਦੇ ਵਿੱਚ ਸੁਖਬੀਰ ਸਿੰਘ ਬਾਦਲ, ਅਰਸ਼ਦੀਪ ਕਲੇਰ, ਸਰਬਜੀਤ ਝਿੰਜਰ ਅਤੇ ਬਾਕੀਆਂ ਨੂੰ ਸ਼ਾਮਲ ਕੀਤਾ ਗਿਆ, ਸੰਮਨ ਭੇਜੇ ਗਏ ਨੇ। ਪਰ ਹੁਣ ਸਵਾਲ ਇਹ ਹੈ ਕਿ ਕੀ ਇਹ ਲੋਕ SIT ਦੇ ਕੋਲ ਪਹੁੰਚਣਗੇ ਜਾਂ ਨਹੀਂ। ਇੱਕ SIT ਬਣਾਈ ਗਈ, ਉਸ SIT ਦੇ ਮੱਦੇਨਜ਼ਰ ਜਾਂਚ ਕੀਤੀ ਜਾਣੀ ਹੈ। ਉਹ SIT ਜਿਹੜੀ ਹੈ, ਉਹ ਦੋਵੇਂ ਧਿਰਾਂ ਨੂੰ ਮੱਦੇਨਜ਼ਰ ਰੱਖ ਕੇ ਪੜਤਾਲ ਕਰੇਗੀ। FIR ਨੂੰ ਲੈ ਕੇ ਵੀ ਪੜਤਾਲ ਹੋਵੇਗੀ ਔਰ ਜਿਹੜੀ ਸ਼ਿਕਾਇਤ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੋਣ ਕਮਿਸ਼ਨ ਨੂੰ ਭੇਜੀ ਗਈ ਹੈ, ਉਸ ਸੰਬੰਧੀ ਵੀ ਪੜਤਾਲ ਕੀਤੀ ਜਾਵੇਗੀ। ਦੱਸ ਦਈਏ ਕਿ ਇਸ ਮਾਮਲੇ ਸੰਬੰਧੀ ਪਟਿਆਲੇ ਦੀ ਪੁਲਿਸ ਦੇ ਵੱਲੋਂ FIR ਦਰਜ ਕੀਤੀ ਜਾਂਦੀ ਹੈ ਔਰ ਖਾਸ ਤੌਰ ਦੇ ਉੱਤੇ ਪਟਿਆਲਾ CIA staff ਦੇ ਇੰਸਪੈਕਟਰ ਦੇ ਬਿਆਨਾਂ ਦੇ ਮੱਦੇਨਜ਼ਰ ਜਾਂ ਉਹਨਾਂ ਦੇ ਲਗਾਏ ਇਲਜ਼ਾਮਾਂ ਦੇ ਮੱਦੇਨਜ਼ਰ ਇਹ FIR ਦਰਜ ਕੀਤੀ ਜਾਂਦੀ ਹੈ। ਇੱਕ ਰੁੱਕਾ ਜਿਹੜਾ ਹੈ, ਉਹ ਕਥਿਤ ਤੌਰ ਦੇ ਉੱਤੇ ਦਿੱਤਾ ਗਿਆ ਇੰਸਪੈਕਟਰ ਦੇ ਵੱਲੋਂ ਔਰ ਉਸ ਰੁੱਕੇ ਦੇ ਬਿਨਾਹ ਦੇ ਉੱਤੇ ਇਹ FIR ਜਿਹੜੀ ਹੈ, ਉਹ ਦਰਜ ਹੋਈ ਹੈ। ਹਾਲਾਂਕਿ ਪਹਿਲਾਂ ਇਸ FIR ਨੂੰ ਬੇਨਾਮੀ ਦੱਸਿਆ ਜਾ ਰਿਹਾ ਸੀ, ਇਸ ਦੇ ਵਿੱਚ ਨਾਮ ਮੈਂਸ਼ਨ ਨਹੀਂ ਸੀ ਕੀਤੇ ਗਏ, ਪਰ ਹੁਣ ਇਸ FIR ਦੀ ਪੜਤਾਲ ਵਾਸਤੇ ਅਕਾਲੀ ਦਲ ਦੇ ਲੀਡਰਾਂ ਨੂੰ ਸੰਮਨ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਵੀ ਉਹਨਾਂ ਸੰਮਨਾਂ ਦੇ ਵਿੱਚ ਸ਼ਾਮਿਲ ਨੇ, ਉਹਨਾਂ ਨੂੰ ਵੀ ਪੜਤਾਲ ਦੇ ਵਿੱਚ ਸ਼ਾਮਿਲ ਹੋਣ ਲਈ ਬੁਲਾਇਆ ਗਿਆ। ਦਰਅਸਲ ਇਹ FIR CIA staff ਦੇ ਪ੍ਰਭਾਰੀ ਇੰਸਪੈਕਟਰ ਪ੍ਰਦੀਪ ਸਿੰਘ ਬਾਜਵਾ ਦੇ ਬਿਆਨਾਂ ਦੇ ਬਿਨਾਹ ਦੇ ਉੱਤੇ ਦਰਜ ਕੀਤੀ ਗਈ ਹੈ। ਸਾਈਬਰ ਸੈੱਲ ਪਟਿਆਲਾ ਦੇ ਵਿੱਚ ਇਹ FIR ਦਰਜ ਹੋਈ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਵੀਡੀਓ ਕਾਨਫਰੈਂਸਿੰਗ ਜਾਂ ਜਿਹੜੀ ਵਾਇਰਲ ਵੀਡੀਓ ਜਾਂ ਆਡੀਓ ਕਾਲ ਹੈ, ਉਹ AI generated ਹੋ ਸਕਦੀ ਹੈ। ਇਹਦੇ ਵਾਸਤੇ ਜਾਂਚ ਹੋਣੀ ਲਾਜ਼ਮੀ ਹੈ। ਇਸ ਮਾਮਲੇ ਦੀ ਜਾਂਚ SIT ਕਰੇਗੀ, ਜਿਸ ਨੂੰ ਪੰਜਾਬ ਸਰਕਾਰ ਨੇ ਨਿਯੁਕਤ ਕੀਤਾ ਹੈ। ਇਹ SIT Shiromani Akali Dal ਦੁਆਰਾ ਦਰਜ ਸ਼ਿਕਾਇਤ ਅਤੇ FIR ਦੋਨਾਂ ਦੀ ਪੜਤਾਲ ਕਰੇਗੀ। ਹਾਲਾਂਕਿ SIT ਦੇ ਵੱਲੋਂ ਅਜੇ ਤੱਕ ਆਪਣੇ ਬਾਕੀ ਅਧਿਕਾਰੀਆਂ ਨੂੰ ਤਾਇਨਾਤ ਨਹੀਂ ਕੀਤਾ ਗਿਆ, ਪਰ ਇਹ ਜ਼ਿੰਮੇਵਾਰੀ SIT ਦੇ ਪ੍ਰਮੁੱਖ ਦੀ ਹੋਵੇਗੀ ਔਰ ਇਸ SIT ਦੀ ਪੂਰੀ ਜ਼ਿੰਮੇਵਾਰੀ ਹੋਵੇਗੀ ਜਾਂਚ ਕਰਨ ਦੀ। ਔਰ ਨਾਲ ਇਹ ਵੀ ਦੱਸ ਦਈਏ ਕਿ ਜਿਹੜੇ ਸੰਮਨ ਕੀਤੇ ਗਏ ਨੇ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਗਲ ਐਡਵਾਈਜ਼ਰ ਅਰਸ਼ਦੀਪ ਕਲੇਰ ਸ਼ਾਮਿਲ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸ਼ਾਮਿਲ ਨੇ, ਯੂਥ ਅਕਾਲੀ ਦਲ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਸ਼ਾਮਿਲ ਨੇ। ਸੋਸ਼ਲ ਮੀਡੀਆ ਦੇ ਉੱਤੇ ਕਾਲ ਰਿਕਾਰਡਿੰਗ ਵਾਇਰਲ ਕਰਨ ਵਾਲੇ, ਕਥਿਤ ਤੌਰ ਤੇ ਕਾਲ ਰਿਕਾਰਡਿੰਗ ਵਾਇਰਲ ਕਰਨ ਵਾਲੇ ਤਰਨਦੀਪ ਸਿੰਘ ਧਾਲੀਵਾਲ ਸਮੇਤ 6 ਜਣਿਆਂ ਨੂੰ ਅੱਜ ਯਾਨੀ ਕਿ 7 ਦਸੰਬਰ ਨੂੰ ਸੈਕਟਰ 9 ਪੁਲਿਸ ਹੈੱਡਕੁਆਟਰ ਚੰਡੀਗੜ੍ਹ ਪੁੱਛਤਾਛ ਦੇ ਲਈ ਤਲਬ ਕੀਤਾ ਗਿਆ। ਇਹ ਵੀ ਦੱਸ ਦਿੰਦੇ ਆ ਕਿ ਇਸ FIR ਦੇ ਵਿੱਚ ਅਹਿਮ ਗੱਲਾਂ ਕੀ ਸਨ। FIR ਦੇ ਵਿੱਚ ਕਿਹਾ ਗਿਆ ਸੀ ਕਿ ਇੰਸਪੈਕਟਰ ਪ੍ਰਦੀਪ ਸਿੰਘ ਬਾਜਵਾ, ਜਿਹੜੇ 6 PR incharge CIA staff Patiala ਦੁਆਰਾ ਲਿਖਤੀ ਰੂਪ ਦੇ ਵਿੱਚ ਇੱਕ ਰੁਕਾ ਪ੍ਰਾਪਤ ਕੀਤਾ ਜਾਂਦਾ, ਜਿਸ ਦੇ ਆਧਾਰ ਦੇ ਉੱਤੇ ਅਗਿਆਤ ਯਾਨੀ ਕਿ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਭਾਰਤੀ ਦੰਡ ਸੰਹਿਤ ਯਾਨੀ ਕਿ BNS ਦੀ ਧਾਰਾ 319, 336 ਦਾ ਕਲੌਜ਼ 4, 356 ਤਹਿਤ ਇੱਕ IT act ਦੀ ਧਾਰਾ 66 ਦੇ ਕਲੌਜ਼ D ਦੇ ਤਹਿਤ ਕੇਸ ਦਰਜ ਕਰ ਲਿਆ ਜਾਂਦਾ ਹੈ। ਸੰਬੰਧਿਤ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਜਾਂਦੀ ਹੈ। ਅਤੇ ਇਹ ਵੀ ਦੱਸਿਆ ਗਿਆ ਕਿ ਜਿਹੜਾ ਇਹ ਰੁਕਾ ਆ, ਇਹ ਸਿਪਾਹੀ ਅਮਨਦੀਪ ਜੋਸ਼ਨ ਦੇ ਹਵਾਲੇ ਤੋਂ ਔਰ ਉਸ ਦੇ ਮਾਧਿਅਮ ਤੋਂ ਪ੍ਰਾਪਤ ਕੀਤਾ ਗਿਆ। ਇਸ FIR ਦੇ ਵਿੱਚ ਇਹ ਵੀ ਮੈਂਸ਼ਨ ਕੀਤਾ ਗਿਆ ਕਿ ਕਥਿਤ ਵਾਇਰਲ ਰਿਕਾਰਡਿੰਗ ਦੇ ਵਿੱਚ ਪਟਿਆਲਾ ਪੁਲਿਸ ਦੇ ਕੁਝ ਸੀਨੀਅਰ ਅਧਿਕਾਰੀਆਂ ਦੇ ਨਾਮ ਉਹਨਾਂ ਦਾ ਇਸਤੇਮਾਲ ਕਰਦੇ ਹੋਏ ਇੱਕ ਕਾਲ ਰਿਕਾਰਡਿੰਗ ਸੁਣਾਈ ਦੇ ਰਹੀ ਹੈ, ਜਿਸ ਦੇ ਵਿੱਚ ਆਗਾਮੀ ਲਾਅ ਐਂਡ ਆਰਡਰ ਸਮੀਖਿਆ ਦੇ ਨਾਲ-ਨਾਲ ਕਿਸੇ ਪ੍ਰਕਾਰ ਦੇ ਵੋਟਾਂ ਦੀ ਚਰਚਾ ਵੀ ਕੀਤੀ ਜਾ ਰਹੀ ਹੈ। ਲਿਖਣ ਵਾਲਾ ਲਿਖਦਾ ਹੈ ਕਿ ਜਦਕਿ ਮੈਂ ਆਪ ਪਟਿਆਲਾ ਜ਼ਿਲ੍ਹਾ ਦੇ ਇੱਕ ਵੱਡੇ ਅਹੁਦੇ ਉੱਤੇ ਤੈਨਾਤ ਹਾਂ ਅਤੇ ਇਹਨਾਂ ਇਲਜ਼ਾਮਾਂ ਦੇ ਮੱਦੇਨਜ਼ਰ ਜਿਹੜੇ ਅਧਿਕਾਰੀਆਂ ਦਾ ਨਾਮ ਆ ਰਿਹਾ, ਉਹਨਾਂ ਦੇ ਨਾਲ ਰੋਜ਼ਾਨਾ ਕਈ ਵਾਰ ਫੋਨ ਤੇ ਗੱਲ ਵੀ ਹੁੰਦੀ ਹੈ, ਗਰੁੱਪ ਕਾਲ ਆਦਿ ਵੀ ਕੀਤੇ ਜਾਂਦੇ ਨੇ। ਪਰ ਇਸ FIR ਦੇ ਵਿੱਚ ਲਿਖਣ ਵਾਲੇ ਨੇ ਇਹ ਸਾਫ਼ ਕਹਿ ਦਿੱਤਾ ਕਿ ਲੰਘੇ ਦਿਨੀ ਪੁਲਿਸ ਦੇ ਵੱਲੋਂ, ਪਟਿਆਲਾ ਪੁਲਿਸ ਦੇ ਵੱਲੋਂ ਕੋਈ ਵੀ ਇਸ ਪ੍ਰਕਾਰ ਦੀ ਕਾਲ, ਵੀਡੀਓ ਜਾਂ ਆਡੀਓ ਜਾਂ ਗਰੁੱਪ ਕਾਲ ਨਹੀਂ ਕੀਤੀ ਗਈ। ਇਹ ਵੀ ਲਿਖਿਆ ਗਿਆ ਕਿ ਇਸ ਰਿਕਾਰਡਿੰਗ ਦੇ ਵਿੱਚ ਸੁਣਾਈ ਦੇਣ ਵਾਲੀਆਂ ਸਾਰੀਆਂ ਗੱਲਾਂ ਪੂਰੀ ਤਰ੍ਹਾਂ ਕੰਪਿਊਟਰ ਜਾਂ ਮਾਡਰਨ ਆਟੋਮੈਟਿਕਸ ਇੰਜੀਨੀਅਰਿੰਗ AI tools ਦੇ ਮਾਧਿਅਮ ਦੇ ਨਾਲ ਬਣਾਈਆਂ ਗਈਆਂ ਹੋ ਸਕਦੀਆਂ ਨੇ। ਇਹ ਇਲਜ਼ਾਮ ਇਸ FIR ਦੇ ਵਿੱਚ ਲਗਾਏ ਗਏ ਨੇ ਔਰ ਇਹਨਾਂ ਇਲਜ਼ਾਮਾਂ ਦੇ ਮੱਦੇਨਜ਼ਰ ਹੀ ਅੱਜ ਸਮਨ ਕੀਤੇ ਗਏ ਨੇ, ਅੱਜ ਤਲਬ ਕੀਤੇ ਗਏ ਨੇ ਸੁਖਬੀਰ ਸਿੰਘ ਬਾਦਲ ਤੇ ਬਾਕੀ ਅਕਾਲੀ ਦਲ ਦੇ ਲੀਡਰ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਇਹਨਾਂ ਇਲਜ਼ਾਮਾਂ ਦੇ ਮੱਦੇਨਜ਼ਰ ਸੱਚਾਈ ਕੀ ਨਿਕਲ ਕੇ ਸਾਹਮਣੇ ਆਵੇਗੀ। ਹਾਲਾਂਕਿ ਇਸ FIR ਤੋਂ ਬਾਅਦ ਬਹੁਤ ਕੁਝ ਵਿਚਾਰ ਵਿਮਰਸ਼ ਹੋਇਆ। ਇਸ FIR ਤੋਂ ਪਹਿਲਾਂ ਉਸ ਰਿਕਾਰਡਿੰਗ ਨੇ ਬਹੁਤ ਬੌਖਲਾਹਟ ਮਚਾਈ, ਪਰ ਅਲਟੀਮੇਟਲੀ ਕੀ ਨਿਕਲ ਕੇ ਸਾਹਮਣੇ ਆਵੇਗਾ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਕੁਝ ਵੇਖਣ ਨੂੰ ਮਿਲਿਆ ਉਸ ਕਾਲ ਰਿਕਾਰਡਿੰਗ ਦੇ ਵਾਇਰਲ ਹੋਣ ਤੋਂ ਬਾਅਦ। ਇੱਥੋਂ ਤੱਕ ਗੱਲਾਂ ਚੱਲੀਆਂ, ਇੱਥੋਂ ਤੱਕ ਇਲਜ਼ਾਮ ਲੱਗੇ ਕਿ ਜੋ ਕੁਝ ਉਸ ਕਾਲ ਰਿਕਾਰਡਿੰਗ ਦੇ ਵਿੱਚ ਕਿਹਾ ਗਿਆ, ਉਹ ਸਿੱਧੇ ਅਸਿੱਧੇ ਤਰੀਕੇ ਦੇ ਨਾਲ ਸੱਚ ਹੁੰਦਾ ਵੀ ਸੋਸ਼ਲ ਮੀਡੀਆ ਉੱਤੇ ਜਾਂ ਔਨ ਗਰਾਊਂਡ ਨਜ਼ਰ ਆਇਆ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਉਹ ਸਮੇਂ ਦੀ ਗਰਭ ਦੇ ਵਿੱਚ ਹੈ, ਉਹ ਦੱਸਦੇ ਰਵਾਂਗੇ। ਪਰ ਫਿਲਹਾਲ ਸੁਖਬੀਰ ਸਿੰਘ ਬਾਦਲ ਅਤੇ ਬਾਕੀਆਂ ਨੂੰ ਤਲਬ ਕੀਤਾ ਗਿਆ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।